ਧੀ ਦਾ ਆਨੰਦ ਕਾਰਜ ਆ ਸੋਲਾਂ ਜੂਨ ਨੂੰ, ਯਾਨੀ ਕਿ ਚਾਰ ਦਿਨ ਰਹਿ ਗਏ ਨੇ ਆਨੰਦ ਕਾਰਜ ਵਾਸਤੇ, ਪਰ ਵਿਆਹ ਵਾਲਾ ਘਰ ਨਹੀਂ ਲੱਗ ਰਿਹਾ, ਕੋਈ ਤਿਆਰੀ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਵੀ ਹਾਲਾਤ ਨੇ, ਨਾ ਤੇ ਇਸ ਘਰ ਵਿੱਚ ਕੋਈ ਕਲੀਆਂ ਕੀਤੀ ਗਈਆਂ ਨੇ ਅਤੇ ਨਾ ਹੀ ਕੋਈ ਵਿਆਹ ਵਾਲਾ ਟੈਂਟ ਲਗਾਇਆ ਗਿਆ, ਕਿਸੇ ਤਰ੍ਹਾਂ ਦੀ ਕੋਈ ਤਿਆਰੀ ਨਹੀਂ, ਕੋਈ ਹਲਵਾਈ ਨਹੀਂ ਲਗਾਇਆ ਗਿਆ। ਇੰਟਰਵਿਊ ਕਰਨ ਵਾਸਤੇ ਵੀ ਬਿਲਕੁਲ ਥੱਲੇ ਜਾਣਾ ਪਊਗਾ ਅਤੇ ਆਰਾਮ ਨਾਲ ਬੈਠ ਕੇ ਜਾਣਾ ਪਊਗਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਇੱਥੇ, ਜਿਹੜਾ ਕਿ ਇਹ ਪਰਿਵਾਰ ਰਹਿ ਰਿਹਾ ਵਾ। ਚਾਰ ਦਿਨ ਰਹਿ ਗਏ ਨੇ, ਨਾ ਤੇ ਨਾਨਕੇ ਆਏ ਨੇ, ਨਾ ਦਾਦਕੇ ਆਏ ਨੇ। ਕਹਿੰਦੇ ਚਾਚੇ ਮਾਮਿਆਂ ਨਾਲ ਜਿਹੜਾ ਕਿ ਘਰ ਰੌਣਕ ਹੁੰਦੀ ਆ, ਹਜੇ ਤੱਕ ਕੋਈ ਪ੍ਰਾਹੁਣਾ ਨਹੀਂ ਆਇਆ, ਰਿਸ਼ਤੇਦਾਰ ਨਹੀਂ ਆਏ।
ਤੁਹਾਨੂੰ ਪਤਾ ਅੱਜ ਕੱਲ੍ਹ ਰਿਸ਼ਤੇਦਾਰ ਕੌਣ ਬਾਂਹ ਫੜਦਾ ਵਾ? ਕੋਈ ਭੈਣ ਭਰਾ ਆ, ਉਹ ਵੀ ਸਰੀਕੇ ਤੌਰ ਤੇ ਹੀ ਆਉਂਦਾ ਵੀ ਚਲੋ ਵੀ ਜਿੰਨੇ ਜੋਗੇ ਹੋਵਾਂਗੇ ਉਦੋਂ ਦੇ ਆਵਾਂਗੇ, ਟਾਈਮ ਦੇ ਟਾਈਮ ਦੇ ਆਵਾਂਗੇ। ਇਹ ਵਾਸਤੇ ਸਾਡੀ ਕਿਸੇ ਨੇ ਨਹੀਂ ਬਾਂਹ ਫੜੀ। ਗਵਾਂਢੀ ਸਾਡਾ, ਉਹਨੇ ਇਹਨੂੰ ਲਾਵਾਂ ਵਾਲਾ ਸੂਟ ਬਣਾ ਕੇ ਦਿੱਤਾ ਤੇ ਇੰਨਾ ਕੁ ਉਹਨੇ ਸਮਾਨ ਲੈ ਕੇ ਦਿੱਤਾ ਵਾ। ਕਹਿੰਦਾ ਵੀ ਚੱਲ ਮੇਰੀ ਇਹ ਸਮਝ ਲਓ ਵੀ ਭੈਣ ਹੀ ਆ।
ਸੋਲਾਂ ਜੂਨ ਨੂੰ ਵਿਆਹ ਵਾ, ਪਰ ਵਿਆਹ ਵਾਲੇ ਘਰ ਵਿੱਚ ਕੋਈ ਤਿਆਰੀ ਨਹੀਂ ਹੈਗੀ, ਨਾ ਕੋਈ ਰਿਸ਼ਤੇਦਾਰ ਆਇਆ, ਨਾ ਕੋਈ ਭੈਣ ਭਰਾ ਆਇਆ, ਨਾ ਹੀ ਅਜੇ ਤੱਕ ਹਲਵਾਈ ਲੱਗੇ ਨੇ, ਨਾ ਹੀ ਇਹਨਾਂ ਨੇ ਬੂੰਦੀ ਕੱਢੀ ਆ। ਮਤਲਬ ਕੋਈ ਵੀ ਜਿਹੜਾ ਪ੍ਰਬੰਧ ਨਹੀਂ ਕੀਤਾ ਗਿਆ। ਚਾਰ ਦਿਨ ਸਿਰਫ ਵਿਆਹ ਨੂੰ ਰਹਿ ਗਏ ਨੇ। ਵੀ ਬਰਾਤ ਆਉਣੀ ਆ, ਫਿਰ ਕਿੰਨੇ ਕੁ ਬੰਦਿਆਂ ਦਾ ਪ੍ਰਬੰਧ ਕੀਤਾ ਵਾ? ਚਾਹ ਪਾਣੀ ਦਾ ਅਰੇਂਜਮੈਂਟ, ਰੋਟੀ ਪਾਣੀ ਦਾ ਅਰੇਂਜਮੈਂਟ ਕਿੱਦਾਂ ਕਰੋਗੇ ਇਹਨਾਂ ਦਾ?
ਭਾਜੀ ਨਹੀਂ, ਸਾਡੇ ਕੋਲ ਤੇ ਕੋਈ ਪੈਸਾ ਹੀ ਨਹੀਂ ਹੈਗਾ ਤੇ ਸਾਡੇ ਕੋਲ ਤੇ ਚਾਹ ਪਿਆਉਣ ਨੂੰ ਕੋਈ ਪੈਸਾ ਨਹੀਂ ਹੈਗਾ ਬਰਾਤ ਨੂੰ ਵੀ ਅਸੀਂ ਕਿਸ ਤਰ੍ਹਾਂ ਚਾਹ ਪਿਆ ਸਕੀਏ। ਅਸੀਂ ਇੰਨੇ ਟੈਨਸ਼ਨ 'ਚ ਰਹਿੰਦੇ ਹਾਂ ਵੀ ਮੈਂ ਰੋਂਦੀ ਰਹਿੰਦੀ ਹਾਂ ਰਾਤ ਦਿਨੇ, ਮੈਂ ਰੋਂਦੀ ਰਹਿੰਦੀ ਵੀ ਹਾਏ ਮੈਂ ਅਸੀਂ ਕਿਸ ਤਰ੍ਹਾਂ ਬਰਾਤ ਸਾਂਭਾਂਗੇ, ਅਸੀਂ ਕਿਸ ਤਰ੍ਹਾਂ ਕਰਾਂਗੇ। ਤੁਹਾਨੂੰ ਪਤਾ ਮਾਵਾਂ ਨੂੰ ਜਿਹੜੇ ਨਾ ਬਹੁਤ ਰੀਝ ਹੁੰਦੀ ਆ। ਸਾਨੂੰ ਦੋਵਾਂ ਜੀਆਂ ਨੂੰ ਇੰਨੀ ਰੀਝ ਸੀ ਵੀ ਅਸੀਂ ਆਪਣੀ ਬੇਟੀ ਦਾ ਵਧੀਆ ਵਿਆਹ ਕਰ ਸਕਾਂਗੇ।
ਹੁਣ ਕੰਮ ਨਹੀਂ ਹੁੰਦਾ। ਮੈਂ ਸੀਵਰ 'ਚ ਡਿੱਗ ਪਿਆ ਸੀ, ਮੇਰੇ ਲ- ਲੱਤਾਂ ਮੇਰੇ ਲੱਤਾਂ 'ਤੇ ਸੱਟਾਂ ਲੱਗ ਗਈਆਂ। ਹੁਣ ਮੈਨੂੰ ਛੇ ਸੱਤ ਸਾਲ ਹੋ ਗਏ ਚਲੇ ਆ, ਹੁਣ ਮੈਂ ਕੰਮ ਨਹੀਂ ਕਰਦਾ, ਮੈਂ ਮੰਜੇ ਤੇ ਰਹਿਣਾ।
ਇਹ ਜਦੋਂ ਇਹਨਾਂ ਦਾ ਜਿਹੜਾ ਘਰ ਵਾ, ਇਹਨਾਂ ਨੂੰ ਦੇਖਦੇ ਹਾਂ, ਜਦੋਂ ਮੀਂਹ ਹੁੰਦਾ ਤੇ ਪਾਣੀ ਕੱਢਣ ਦੇ, ਸਾਰੀ ਰਾਤ ਪਾਣੀ ਕੱਢਦਾ ਰਹਿੰਦਾ ਇਹ ਬੰਦਾ।
ਹੋਰ ਘਰ ਵਿੱਚ ਕੋਈ ਰਿਸ਼ਤੇਦਾਰ ਨਹੀਂ ਪਹੁੰਚਿਆ, ਕੋਈ ਹਲਵਾਈ ਵਾਲਾ ਨਹੀਂ ਪਹੁੰਚਿਆ, ਕੋਈ ਅਰੇਂਜਮੈਂਟ ਨਹੀਂ ਹੈਗਾ। ਫਿਰ ਚਾਰ ਦਿਨਾਂ ਬਾਅਦ ਕਿਸ ਤਰ੍ਹਾਂ ਵਿਆਹ ਕਰਾਂਗੇ? ਕੀ ਕੀ ਤਿਆਰੀ ਤਿਆਰੀ ਜਿਹੜੀ ਰਹਿੰਦੀ ਹੈ?
ਇਦਾਂ ਜੀ ਤੁਹਾਨੂੰ ਪਤਾ ਗਰੀਬ ਦੇ ਕੋਈ ਲਾਗੇ ਨਹੀਂ ਲੱਗਦਾ। ਕੋਈ ਤਗੜਾ ਹੁੰਦਾ ਤਾਂ ਉਹਦੇ ਘਰ ਮੇਲਾ ਲੱਗਾ ਹੋਣਾ ਸੀ ਰਿਸ਼ਤੇਦਾਰਾਂ ਦਾ ਵੀ। ਇਸ ਕਰਕੇ ਇਹਦੀ ਕਿਸੇ ਨੇ ਬਾਂਹ ਨਹੀਂ ਫੜੀ।
ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਭੈਣ ਭਰਾਵਾਂ ਦੀ ਸਾਥ ਦੀ ਲੋੜ ਆ। ਕੋਈ ਚਾਚਾ ਬਣ ਕੇ, ਕੋਈ ਮਾਮਾ ਬਣ ਕੇ ਤੇ ਕੋਈ ਭਰਾ ਬਣ ਕੇ ਅੱਗੇ ਆਵੇ ਤਾਂ ਜੋ ਕਿ ਇਸ ਦਾ ਜਿਹੜਾ ਆਨੰਦ ਕਾਰਜ ਹੋ ਸਕੇ। ਧੀਆਂ ਸਭਨਾਂ ਦੀਆਂ ਹੁੰਦੀਆਂ ਨੇ ਅਤੇ ਧੀਆਂ ਦਾ ਸਾਰੇ ਜਿਹੜੇ ਰਲ ਮਿਲ ਕੇ ਆਨੰਦ ਕਾਰਜ ਜ਼ਰੂਰ ਨੇਪਰੇ ਚਾੜੀਏ।
ਚਲੋ ਕੋਈ ਭਰਾ ਬਣ ਕੇ, ਕੋਈ ਮਾਮਾ ਬਣ ਕੇ, ਕੋਈ ਚਾਚਾ ਬਣ ਕੇ ਇਹਦੀ ਮਦਦ ਕਰ ਸਕਣ, ਸਾਡੀ ਵੱਧ ਤੋਂ ਵੱਧ ਕਰ ਸਕਣ, ਸਾਡੀ ਬੇਟੀ ਦਾ ਵਧੀਆ ਵਿਆਹ ਹੋ ਜੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਦੀਆਂ ਅਤੇ ਲੱਖਾ ਸਿੰਘ ਪਲਾਟਾਂ ਦੀਆਂ ਅਤੇ ਉਸ ਪਰਿਵਾਰ ਦੀਆਂ ਜਿਸ ਦਾ ਧੀ ਦਾ ਆਨੰਦ ਕਾਰਜ ਆ ਸੋਲਾਂ ਜੂਨ ਨੂੰ, ਯਾਨੀ ਕਿ ਚਾਰ ਦਿਨ ਰਹਿ ਗਏ ਨੇ ਆਨੰਦ ਕਾਰਜ ਵਾਸਤੇ, ਪਰ ਵਿਆਹ ਵਾਲਾ ਘਰ ਨਹੀਂ ਲੱਗ ਰਿਹਾ, ਕੋਈ ਤਿਆਰੀ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਵੀ ਹਾਲਾਤ ਨੇ, ਨਾ ਤੇ ਇਸ ਘਰ ਵਿੱਚ ਕੋਈ ਕਲੀਆਂ ਕੀਤੀ ਗਈਆਂ ਨੇ ਅਤੇ ਨਾ ਹੀ ਕੋਈ ਵਿਆਹ ਵਾਲਾ ਟੈਂਟ ਲਗਾਇਆ ਗਿਆ, ਕਿਸੇ ਤਰ੍ਹਾਂ ਦੀ ਕੋਈ ਤਿਆਰੀ ਨਹੀਂ, ਕੋਈ ਹਲਵਾਈ ਨਹੀਂ ਲਗਾਇਆ ਗਿਆ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਤਸਵੀਰਾਂ ਨੇ, ਵੱਧ ਤੋਂ ਬੱਤਰ ਘਰ ਦੇ ਹਾਲਾਤ ਨੇ। ਚਾਰ ਦਿਨ ਵਿਆਹ ਨੂੰ ਰਹਿ ਗਏ ਨੇ ਪਰ ਕਿਸੇ ਤਰ੍ਹਾਂ ਦੀ ਕੋਈ ਤਿਆਰੀ ਨਹੀਂ ਆ। ਦਸ ਬਾਈ ਦਸ ਦਾ ਇੱਕ ਕਮਰਾ ਵਾ ਜਿੱਥੇ ਕਿ ਇਹ ਪਰਿਵਾਰ ਰਹਿ ਰਿਹਾ। ਘਰ ਦੇ ਤਿੰਨ ਜੀ ਰਹਿੰਦੇ ਨੇ, ਪਰ ਘਰ ਦੇ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਛੱਤ ਆ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਦਸ ਬਾਈ ਦਸ ਦਾ ਕਮਰਾ ਅਤੇ ਛੱਤ ਜਿਹੜੀ ਆ ਸਾਡੇ ਹੱਥ ਨੂੰ ਲੱਗ ਰਹੀ ਆ। ਇਹ ਦਸ ਫੁੱਟ ਜਿਹੜਾ ਸੜਕ ਨਾਲੋਂ ਜਿਹੜਾ ਕਿ ਨੀਵਾਂ ਕਮਰਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇਹ ਹਾਲਾਤ ਨੇ। ਸਾਨੂੰ ਥੱਲੇ ਜਾਣ ਵਾਸਤੇ, ਇੰਟਰਵਿਊ ਕਰਨ ਵਾਸਤੇ ਵੀ ਬਿਲਕੁਲ ਥੱਲੇ ਜਾਣਾ ਪਊਗਾ ਅਤੇ ਆਰਾਮ ਨਾਲ ਬੈਠ ਕੇ ਜਾਣਾ ਪਊਗਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਇੱਥੇ ਜਿਹੜਾ ਕੀ ਇਹ ਪਰਿਵਾਰ ਰਹਿ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ ਉਸ ਪਰਿਵਾਰ ਦੀਆਂ। ਸੜਕ ਨਾਲੋਂ ਦਸ ਫੁੱਟ ਨੀਵਾਂ ਇਹ ਕਮਰਾ ਵਾ ਜਿੱਥੇ ਕਿ ਇਹ ਪਰਿਵਾਰ ਰਹਿ ਰਿਹਾ ਵਾ ਅਤੇ ਹਾਲਾਤ ਕੀ ਨੇ ਪਰਿਵਾਰ ਦੇ ਜ਼ਰੂਰ ਸਾਂਝੀ ਕਰਾਂਗੇ। ਵਿਆਹ ਵਾਲਾ ਘਰ ਆ, ਚਾਰ ਦਿਨ ਰਹਿ ਗਏ ਨੇ ਵਿਆਹ ਨੂੰ ਇਸ ਧੀ ਦੇ ਅਤੇ ਉਸ ਮਾਂ ਦੇ, ਜਿਹੜੀ ਮਾਂ ਹੱਥ ਵਿੱਚ ਆਪਣੀ ਧੀ ਦਾ ਵਿਆਹ ਵਾਲਾ ਕਾਰਡ ਫੜ ਕੇ ਅਰਜ਼ ਕਰ ਰਹੀ ਹੈ ਕਿ ਉਸ ਦਾ ਧੀ ਦਾ ਵਿਆਹ ਕੀਤਾ ਜਾਵੇ ਅਤੇ ਤਾਂ ਜੋ ਕਿ ਰਿਸ਼ਤੇਦਾਰ ਭੈਣ ਭਰਾ ਆ ਸਕਣ, ਪਰ ਕਿਸੇ ਕਿਸਮ ਦੀ ਕੋਈ ਤਿਆਰੀ ਵੀ ਨਹੀਂ ਆ। ਜ਼ਰੂਰ ਗੱਲਬਾਤ ਸਾਂਝੀ ਕਰਾਂਗੇ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਵੀ ਮੇਰੇ ਜਿਹੜਾ ਸਿਰ ਆ ਉਹ ਛੱਤ ਨਾਲ ਲੱਗ ਰਿਹਾ ਵਾ, ਗਾਡਰ ਬਾਲੇ ਵਾਲੀ ਆ ਅਤੇ ਪਿਛਲੇ ਕਈ ਸਾਲਾਂ ਤੋਂ ਇਸੇ ਹਾਲਾਤਾਂ ਵਿੱਚ ਜਿਹੜਾ ਪਰਿਵਾਰ ਰਹਿ ਰਿਹਾ ਵਾ। ਜ਼ਰੂਰ ਗੱਲਬਾਤ ਕਰਾਂਗੇ ਇਸ ਪਰਿਵਾਰ ਦੇ ਨਾਲ, ਪੁੱਛਾਂਗੇ ਵੀ ਕਦੋਂ ਤੋਂ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਅਤੇ ਕੀ ਕਹਿਣਾ ਚਾਹੋਗੇ। ਆਓ ਗੱਲਬਾਤ ਕਰਦੇ ਇਸ ਪਰਿਵਾਰ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਸੁਲਤਾਨਵਿੰਡ ਲੱਖਾ ਸਿੰਘ ਪਲਾਟਾਂ ਦੀਆਂ, ਉਸ ਪਰਿਵਾਰ ਦੀਆਂ ਜਿਸ ਪਰਿਵਾਰ ਦੇ ਵਿੱਚ ਧੀ ਦਾ ਵਿਆਹ ਧਰਿਆ ਵਾ, ਪਰ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਜਿਹੜੇ ਨੇ, ਵਿਆਹ ਵਾਲਾ ਘਰ ਲੱਗਦਾ ਨਹੀਂ ਆ ਜਿਹੜਾ ਕਿ ਇਸ ਧੀ ਦਾ ਵਿਆਹ ਰੱਖਿਆ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਕਿ ਇੱਕ ਬੇਬਸ ਪਰਿਵਾਰ ਆ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇਹ ਜਿਹੜਾ ਪਰਿਵਾਰ ਆ ਆਪਣੀ ਧੀ ਦੇ ਵਿਆਹ ਵਾਸਤੇ ਤੁਹਾਡੇ ਅਗਾੜੀ ਅਰਜ਼ ਕਰ ਰਿਹਾ ਵਾ, ਬੇਨਤੀ ਕਰ ਰਿਹਾ ਵੀ ਇਸ ਦੀ ਧੀ ਦਾ ਸੋਲਾਂ ਜੂਨ ਨੂੰ ਇਸ ਧੀ ਦਾ ਵਿਆਹ ਵਾ, ਪਰ ਵਿਆਹ ਵਾਲਾ ਘਰ ਨਹੀਂ ਲੱਗ ਰਿਹਾ। ਘਰ ਦੇ ਹਾਲਾਤ ਇਹਦੇ ਕਿ ਮਾੜੇ ਨੇ, ਬਦ ਤੋਂ ਬੱਤਰ ਨੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਅਸੀਂ ਕਮਰੇ ਵਿੱਚ ਬੈਠੇ ਆ, ਦਸ ਬਾਈ ਦਸ ਦਾ ਕਮਰਾ ਅਤੇ ਇਹ ਸ਼- ਜਿਹੜੀ ਗਲੀ ਆ, ਗਲੀ ਦੇ ਨਾਲੋਂ ਦਸ ਫੁੱਟ ਡੂੰਘਾ ਜਿਹੜਾ ਇਹ ਕਮਰਾ ਵਾ ਅਤੇ ਜਦੋਂ ਵੀ ਇੱਥੇ ਬਰਸਾਤ ਆਉਂਦੀ ਆ ਅਤੇ ਇਹ ਸਾਰਾ ਪਾਣੀ ਕਮਰਾ ਜਿਹੜਾ ਪਾਣੀ ਦੇ ਨਾਲ ਭਰ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਵਿਆਹ ਵਾਲੇ ਘਰ ਵਿੱਚ ਬੜੀਆਂ ਰੌਣਕਾਂ ਹੁੰਦੀਆਂ ਨੇ, ਰਿਸ਼ਤੇਦਾਰ ਭੈਣ ਭਰਾ ਆਏ ਹੁੰਦੇ ਨੇ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ, ਨਾ ਤੇ ਕੋਈ ਨਾਨਕੇ ਆਏ ਨੇ ਅਤੇ ਨਾ ਹੀ ਕੋਈ ਦਾਦਕੇ ਆਏ ਨੇ। ਚਾਰ ਦਿਨ ਸਿਰਫ ਵਿਆਹ ਨੂੰ ਰਹਿ ਗਏ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਬੇਬਸ ਮਾਂ ਆ, ਹੱਥ ਵਿੱਚ ਆਪਣੀ ਧੀ ਦਾ ਵਿਆਹ ਦਾ ਕਾਰਡ ਫੜ ਕੇ ਤੁਹਾਡੀ ਅਗਾੜੀ ਅਰਜ਼ ਕਰ ਰਹੀ ਹੈ। ਗੱਲਬਾਤ ਜ਼ਰੂਰ ਕਰਾਂਗੇ ਇਸ ਭੈਣ ਦੇ ਨਾਲ ਵੀ। ਅ, ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਕੁਲਵੰਤ ਕੌਰ ਭਾਜੀ।
ਕੁਲਵੰਤ ਕੌਰ ਜੀ, ਅ, ਵਿਆਹ ਰੱਖਿਆ ਧੀ ਦਾ, ਕਿਹੜੀ ਤਰੀਕ ਨੂੰ ਵਿਆਹ ਵਾ ਤੇ ਘਰ ਦੇ ਹਾਲਾਤ ਕਿਉਂ ਇੰਨੇ ਮਾੜੇ ਨੇ, ਕਿਉਂ ਘਰ ਦੇ ਹਾਲਾਤ ਵਿੱਚ ਇੰਨੀ ਗਰੀਬੀ ਆ?
ਭਾਜੀ, ਸ਼ੁਰੂ ਤੋਂ ਗਰੀਬੀ ਸਾਡੇ ਤੇ। ਮੈਂ ਘਰਾਂ ਦਾ ਕੰਮ ਕਰਦੀ, ਮੇਰੇ ਪਤੀ ਦੇ ਬਹੁਤ ਸੱਟ ਐਕਸੀਡੈਂਟ ਹੋ ਗਿਆ ਸੀ ਤੇ ਇਹ ਡੇਪੇ ਸੀ, ਤੇ ਉਦੋਂ ਦਾ ਫਿਰ ਅਸੀਂ ਮਾਵਾਂ ਧੀਆਂ ਵੀ ਆਪਣਾ ਘਰ ਦਾ ਗੁਜ਼ਾਰਾ ਤੋਰਦੇ ਹਾਂ, ਵੀ ਘਰਾਂ ਦਾ ਕੰਮ ਕਰਦੇ ਹਾਂ ਤੇ ਗੁਜ਼ਾਰਾ ਤੋਰੀ ਜਾਂਦੇ ਹਾਂ। ਤੇ ਇਹਦਾ ਇਲਾਜ ਲੂਜ ਵੀ ਅਸੀਂ ਬਥੇਰਾ ਕਰਾਇਆ, ਚਲੋ ਤੇ ਚਲੋ ਇੰਨਾ ਕੁ ਤੁਰਨ ਜੋਗਾ ਹੋ ਗਿਆ ਵਾ। ਅਸੀਂ ਇਹੋ ਚਾਹੁੰਦੇ ਹਾਂ ਵੀ ਸਰਕਾਰ ਕੋਲ ਵੀ ਚਲੋ ਸਾਡੀ ਮਦਦ ਕੀਤੀ ਜਾਵੇ, ਤੁਹਾਡੀ ਬਹੁਤ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਵੀ ਮੇਰੀ ਬੇਟੀ ਦਾ ਵਧੀਆ ਵਿਆਹ ਹੋਵੇ ਵੀ।
ਤੇ ਮੈਨੂੰ ਦੱਸੋ ਵੀ ਸੋਲਾਂ ਜੂਨ ਨੂੰ ਵਿਆਹ ਵਾ, ਸਿਰਫ ਚਾਰ ਦਿਨ ਰਹਿ ਗਏ ਨੇ, ਨਾ ਤੇ ਨਾਨਕੇ ਆਏ ਨੇ ਨਾ ਦਾਦਕੇ ਆਏ ਨੇ। ਕਹਿੰਦੇ ਚਾਚੇ ਮਾਮਿਆਂ ਨਾਲ ਜਿਹੜਾ ਕਿ ਘਰ ਰੌਣਕ ਹੁੰਦੀ ਆ, ਹਜੇ ਤੱਕ ਕੋਈ ਪ੍ਰਾਹੁਣਾ ਨਹੀਂ ਆਇਆ, ਰਿਸ਼ਤੇਦਾਰ ਨਹੀਂ ਆਏ, ਕਿਉਂ ਨਹੀਂ ਆਏ ਹਜੇ ਤੱਕ?
ਹਾਂਜੀ। ਤੁਹਾਨੂੰ ਪਤਾ ਅੱਜ ਕੱਲ੍ਹ ਰਿਸ਼ਤੇਦਾਰ ਕੌਣ ਬਾਂਹ ਫੜਦਾ ਵਾ? ਕੋਈ ਭੈਣ ਭਰਾ ਆ, ਉਹ ਵੀ ਸਰੀਕੇ ਤੌਰ 'ਤੇ ਹੀ ਆਉਂਦਾ ਵੀ ਚਲੋ ਵੀ ਜਿੰਨੇ ਜੋਗੇ ਹੋਵਾਂਗੇ ਉਦੋਂ ਦੇ ਆਵਾਂਗੇ, ਟਾਈਮ ਦੇ ਟਾਈਮ ਦੇ ਆਵਾਂਗੇ। ਇਹ ਵਾਸਤੇ ਸਾਡੀ ਕਿਸੇ ਨੇ ਨਹੀਂ ਬਾਂਹ ਫੜੀ।
ਤੇ ਮੈਨੂੰ ਦੱਸੋ ਵੀ ਧੀ ਦਾ ਵਿਆਹ ਵਾ, ਮਾਂ ਦੇ ਮਨ 'ਚ ਬਹੁਤ ਰੀਝਾਂ ਹੁੰਦੀਆਂ ਵਾ ਵੀ ਧੀ ਦਾ ਵਿਆਹ ਧਰਿਆ ਵਾ, ਚੰਗੇ ਘਰ ਵਿਆਹੀ ਜਾਵੇ, ਵਿਆਹ ਸੋਹਣਾ ਹੋ ਜੇ। ਤੁਹਾਡੇ ਮਨ 'ਚ ਕੀ ਕੀ ਰੀਝਾਂ ਨੇ ਧੀ ਦੇ ਵਿਆਹ ਨੂੰ ਲੈ ਕੇ?
ਸਾਡੇ ਮਨ 'ਚ ਇਹੋ ਰੀਝ ਆ ਵੀ ਸਾਡਾ ਘਰ ਵੀ ਵਧੀਆ ਬਣ ਜੇ। ਮੇਰੀ ਬੇਟੀ ਦੀ ਵੀ ਇਹੋ ਰੀਝ ਆ ਵੀ ਸਾਡਾ ਘਰ ਵਧੀਆ ਬਣ ਜੇ, ਮੇਰਾ ਮਾਂ ਪਿਓ ਵੀ ਵੀ ਨਰਕ 'ਚ ਪਿਆ ਵਾ, ਇਹ ਵੀ ਵਧੀਆ ਘਰ 'ਚ ਰਹਿਣ। ਮੇਰੀ ਧੀ ਇਹੋ ਚਾਹੁੰਦੀ ਆ ਵੀ ਮੇਰਾ ਮਾਂ ਪਿਓ ਵੀ ਚਲੋ ਮੇਰਾ ਘਰ ਵਾਲਾ ਆਇਆ ਕਰਿਆ ਕਰੂਗਾ ਤੇ ਮੇਰੇ ਮਾਂ ਪਿਓ ਦੀ ਸੀ ਸੋਭਾ ਹੋਵੇ ਵੀ ਵਧੀਆ ਘਰ ਬਣਿਆ ਵਾ ਤੇ ਮੈਂ ਉਹਨਾਂ ਜਾਣਾ ਵਾ, ਚਲੋ ਮੇਰੀ ਵਧੀਆ ਇੱਜ਼ਤ ਹੁੰਦੀ ਆ। ਅਸੀਂ ਇਹੋ ਚਾਹੁੰਦੇ ਸਰਕਾਰ।
ਤੇ ਮੈਨੂੰ ਦੱਸੋ ਭੈਣ ਜੀ, ਅਸੀਂ ਦੇਖਿਆ ਵੀ ਚਾਰ ਦਿਨ ਸਿਰਫ ਵਿਆਹ ਨੂੰ ਰਹਿ ਗਏ ਨੇ, ਹਜੇ ਤੱਕ ਕੋਈ ਪ੍ਰਬੰਧ ਨਹੀਂ ਕੀਤਾ, ਨਾ ਹਲਵਾਈ ਲੱਗੇ ਨੇ ਘਰ, ਨਾ ਹੀ ਰਾਸ਼ਨ ਦਾ ਸਮਾਨ ਆਇਆ ਤੇ ਨਾ ਹੀ ਇਸ ਧੀ ਦੇ ਵਿਆਹ ਵਾਸਤੇ ਕੋਈ ਕੱਪੜਾ ਲੀੜਾ ਆਇਆ ਵਾ। ਅਸੀਂ ਦੇਖਿਆ ਸਿਰਫ ਦੋ ਸੂਟ ਨੇ ਜਿਹੜੇ ਧੀ ਦੇ ਵਿਆਹ 'ਤੇ ਜਿਹੜੇ ਪਾਉਣੇ ਨੇ, ਜਿਹੜਾ ਉਹਨੇ ਵਿਆਹ ਵਾਲਾ ਸੂਟ ਪਾਉਣਾ ਤੇ ਇੱਕ ਮੇਕਅਪ ਦਾ ਸਮਾਨ ਹੈ ਸਿਰਫ ਕਿੱਟ, ਹੋਰ ਇਹ ਕੁਛ ਨਹੀਂ ਸਮਾਨ ਲਿਆ। ਕੋਈ ਰਿਸ਼ਤੇਦਾਰਾਂ ਦੇ ਨੌਗੇ ਹੁੰਦੇ, ਕੋਈ ਲੈਣ ਦੇਣ ਸਮਾਨ ਹੁੰਦਾ, ਹਜੇ ਬੜੀ ਜ਼ਿੰਮੇਵਾਰੀਆਂ ਨੇ, ਹਜੇ ਤੱਕ ਕੋਈ ਸੰਬੰਧ ਜੇ, ਅ, ਕੋਈ ਵੀ ਹਜੇ ਪ੍ਰਬੰਧ ਨਹੀਂ ਕੀਤਾ ਸਮਾਨ ਦਾ।
ਨਹੀਂ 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 ਅਸੀਂ ਅਸੀਂ ਕੱਲ੍ਹ ਕੋਈ ਪ੍ਰਬੰਧ ਨਹੀਂ ਕੀਤਾ, ਇੰਨਾ ਕੁ ਕੀਤਾ ਬਸ ਉਹ ਵੀ ਉਹ ਗਵਾਂਢੀ ਸਾਡਾ, ਉਹਨੇ ਇਹਨੂੰ ਲਾਵਾਂ ਵਾਲਾ ਸੂਟ ਬਣਾ ਕੇ ਦਿੱਤਾ ਅਤੇ ਇੰਨਾ ਕੁ ਉਹਨੇ ਸਮਾਨ ਲੈ ਕੇ ਦਿੱਤਾ ਵਾ।
ਕਿੱਥੋਂ ਪ੍ਰਬੰਧ ਕਰੋਗੇ ਸਾਰਾ ਸਮਾਨ ਦਾ?
ਕਹਿੰਦਾ ਵੀ ਚੱਲ ਮੇਰੀ ਇਹ ਸਮਝ ਲਓ ਵੀ ਭੈਣ ਹੀ ਆ ਅਤੇ ਮੈਂ ਇੰਨਾ ਕੁ ਕਰ ਸਕਦਾ ਵਾਂ। ਫਿਰ ਉਹਨੇ ਉਹਨਾਂ ਨੂੰ ਵੀਡੀਓ ਵਾਲਿਆਂ ਨੂੰ ਕੀਤਾ ਵਾ ਵੀ ਚੈਨਲਾਂ ਵਾਲਿਆਂ ਨੂੰ ਵੀ ਚਲੋ ਇਹਨਾਂ ਦੀ ਮਦਦ ਕੀਤੀ ਜਾਵੇ, ਜਿੰਨੀ ਵੀ ਵੱਧ ਤੋਂ ਵੱਧ ਕੀਤੀ ਜਾਵੇ। ਅਸੀਂ ਇਹ ਚਾਹੁੰਦੇ ਹਾਂ ਵੀ ਚਲੋ ਉਹ ਵੀ ਇਹ ਚਾਹੁੰਦਾ ਵੀ ਮੇਰੀ ਭੈਣ ਦਾ ਵਧੀਆ ਵਿਆਹ ਹੋਵੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਬੇਬਸ ਮਾਂ ਆ, ਆਪਣੇ ਧੀ ਦਾ ਵਿਆਹ ਵਾਲਾ ਹ- ਕਾਰਡ ਜਿਹੜਾ ਹੱਥ ਵਿੱਚ ਫੜ ਕੇ ਤੁਹਾਡੀ ਅਗਾੜੀ ਅਰਜ਼ ਕਰ ਰਹੀ ਹੈ ਵੀ ਉਸ ਦਾ ਧੀ ਦਾ ਵਿਆਹ ਸੋਲਾਂ ਜੂਨ ਨੂੰ ਵਿਆਹ ਵਾ, ਪਰ ਵਿਆਹ ਵਾਲੇ ਘਰ ਵਿੱਚ ਕੋਈ ਤਿਆਰੀ ਨਹੀਂ ਹੈਗੀ, ਨਾ ਕੋਈ ਰਿਸ਼ਤੇਦਾਰ ਆਇਆ, ਨਾ ਕੋਈ ਭੈਣ ਭਰਾ ਆਇਆ, ਨਾ ਹੀ ਅਜੇ ਤੱਕ ਹਲਵਾਈ ਲੱਗੇ ਨੇ, ਨਾ ਹੀ ਇਹਨਾਂ ਨੇ ਬੂੰਦੀ ਕੱਢੀ ਆ, ਮਤਲਬ ਕੋਈ ਵੀ ਜਿਹੜਾ ਪ੍ਰਬੰਧ ਨਹੀਂ ਕੀਤਾ ਗਿਆ। ਚਾਰ ਦਿਨ ਸਿਰਫ ਵਿਆਹ ਨੂੰ ਰਹਿ ਗਏ ਨੇ। ਤੁਹਾਡੀ ਅਗਾੜੀ ਅਪੀਲ ਕਰ ਰਹੀ ਹੈ ਸਾਡੇ ਜਿਹੜੇ ਦਰਸ਼ਕ ਨੇ, ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਖਾਸ ਕਰਕੇ ਐਨ ਆਰ ਆਈ ਵੀਰਾਂ ਦੀ, ਵੀ ਇਹ ਜਿਹੜੀ ਧੀ ਦਾ ਤੁਹਾਡੀ ਅਗਾੜੀ ਜਿਹੜੀ ਬੈਠੀ ਆ, ਇਸ ਧੀ ਦਾ ਆਨੰਦ ਕਾਰਜ ਆ ਅਤੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਕਿ ਇਹ ਜਿਹੜੀ ਧੀ ਆਪਣੇ ਸਹੁਰੇ ਘਰ ਜਾ ਸਕੇ। ਤੇ ਮੈਨੂੰ ਇਹ ਦੱਸੋ ਵੀ ਬਰਾਤ ਆਉਣੀ ਆ, ਫਿਰ ਕਿੰਨੇ ਕੁ ਬੰਦਿਆਂ ਦਾ ਪ੍ਰਬੰਧ ਕੀਤਾ ਵਾ, ਚਾਹ ਪਾਣੀ ਦਾ ਅਰੇਂਜਮੈਂਟ, ਰੋਟੀ ਪਾਣੀ ਦਾ ਅਰੇਂਜਮੈਂਟ ਕਿੱਦਾਂ ਕਰੋਗੇ ਇਹਨਾਂ ਦਾ?
ਭਾਜੀ ਨਹੀਂ, ਸਾਡੇ ਕੋਲ ਤਾਂ ਕੋਈ ਪੈਸਾ ਹੀ ਨਹੀਂ ਹੈਗਾ ਅਤੇ ਸਾਡੇ ਕੋਲ ਤਾਂ ਚਾਹ ਪਿਆਉਣ ਨੂੰ ਕੋਈ ਪੈਸਾ ਨਹੀਂ ਹੈਗਾ ਬਰਾਤ ਨੂੰ ਵੀ ਅਸੀਂ ਕਿਸ ਤਰ੍ਹਾਂ ਚਾਹ ਪਿਆ ਸਕੀਏ। ਅਸੀਂ ਇੰਨੇ ਟੈਨਸ਼ਨ 'ਚ ਰਹਿੰਦੇ ਹਾਂ ਵੀ ਮੈਂ ਰੋਂਦੀ ਰਹਿੰਦੀ ਹਾਂ, ਰਾਤ ਦਿਨੇ ਮੈਂ ਰੋਂਦੀ ਰਹਿੰਦੀ ਵੀ ਹਾਏ ਮੈਂ ਅਸੀਂ ਕਿਸ ਤਰ੍ਹਾਂ ਬਰਾਤ ਸਾਂਭਾਂਗੇ, ਅਸੀਂ ਕਿਸ ਤਰ੍ਹਾਂ ਕਰਾਂਗੇ। ਤੁਹਾਨੂੰ ਪਤਾ ਮਾਵਾਂ ਨੂੰ ਜਿਹੜੇ ਨਾ ਬਹੁਤ ਰੀਝ ਹੁੰਦੀ ਆ। ਸਾਨੂੰ ਦੋਵਾਂ ਜੀਆਂ ਨੂੰ ਇੰਨੀ ਰੀਝ ਸੀ ਵੀ ਅਸੀਂ ਆਪਣੀ ਬੇਟੀ ਦਾ ਵਧੀਆ ਵਿਆਹ ਕਰ ਸਕਾਂਗੇ, ਪਰ ਸਾਡੇ ਕੋਲ ਨਹੀਂ ਹੋਇਆ ਵੀ। ਅਸੀਂ ਇਹੋ ਚਾਹੁੰਦੇ ਹਾਂ ਵੀ ਚਲੋ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਸਾਡੇ ਘਰੇ ਸੌਦਾ ਪੱਤਾ ਵੀ ਜੋ ਵੀ ਕਿਸੇ ਨੇ ਭੈਣ ਭਰਾ ਨੇ ਮਦਦ ਕਰਨੀ ਆ, ਕੋਈ ਮਾਮਾ ਬਣ ਕੇ ਕਰਦੇ, ਕੋਈ ਚਾਚਾ ਬਣ ਕੇ ਕਰਦੇ, ਕੋਈ ਵੀਰ ਬਣ ਕੇ ਕਰਦੇ। ਅਸੀਂ ਇਹੋ ਚਾਹੁੰਦੇ ਹਾਂ ਵੀ ਚਲੋ ਇਹ ਸਾਡੀ ਮਦਦ ਕੀਤੀ ਜਾਵੇ ਇੰਨੀ ਕੁ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜੀ ਇੱਕ ਬੇਬਸ ਮਾਂ ਵਾ, ਤੁਹਾਡੀ ਅਗਾੜੀ ਅਰਜ਼ ਕਰ ਰਹੀ ਆ ਵੀ ਇਸ ਦੇ ਧੀ ਦਾ ਆਨੰਦ ਕਾਰਜ ਵਾਸਤੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਕਿ ਇਹ ਜਿਹੜੀ ਆ ਧੀ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਜਾ ਸਕੇ। ਛੋਟਾ ਜਿਹਾ ਤੁਸੀਂ ਦੇਖ ਸਕਦੇ ਹੋ ਜਿਹੜਾ ਸਮਾਨ ਮੇਰੀ ਅਗਾੜੀ ਪਿਆ ਵਾ, ਇਸ ਵਿੱਚ ਦੋ ਸੂਟ ਨੇ ਇਸ ਧੀ ਦੇ, ਇੱਕ ਮੇਕਅਪ ਦਾ ਸਮਾਨ ਕਿੱਟ ਆ, ਉਹ ਵੀ ਇੱਥੋਂ ਦੇ ਜਿਹੜੇ ਗਵਾਂਢੀ ਨੇ, ਭਰਾ ਬਣੇ ਨੇ, ਉਹਨਾਂ ਵੱਲੋਂ ਕੀਤਾ ਗਿਆ ਵਾ। ਅਤੇ ਇਸ ਭੈਣ ਦਾ ਕਹਿਣਾ ਵੀ ਕੋਈ ਮਾਮਾ ਬਣ ਕੇ, ਕੋਈ ਚਾਚਾ ਬਣ ਕੇ ਤੇ ਕੋਈ ਭਰਾ ਬਣ ਕੇ ਇਸ ਦੀ ਮਦਦ ਕਰੇ ਤਾਂ ਜੋ ਕਿ ਜਿਹੜੇ ਧੀ ਦਾ ਆਨੰਦ ਕਾਰਜ ਹੋ ਸਕੇ। ਤੇ ਹੁਣ ਗੱਲਬਾਤ ਕਰਾਂਗੇ ਉਸ ਧੀ ਦੇ ਨਾਲ ਵੀ। ਅ, ਹਾਂਜੀ ਬੇਟਾ, ਕੀ ਨਾਮ ਤੇਰਾ?
ਜੋਤੀ।
ਜੋਤੀ, ਧੀਆਂ ਨੂੰ ਬੜਾ ਰੀਝ ਹੁੰਦੀ ਆ, ਹਰ ਇੱਕ ਧੀ ਦਾ ਹੁੰਦਾ ਰੀਝ ਹੁੰਦੀ ਆ ਵੀ ਉਸਦਾ ਵਿਆਹ ਵਧੀਆ ਘਰ ਵਿੱਚ ਹੋਵੇ, ਸੋਹਣੇ ਢੰਗ ਨਾਲ ਹੋਵੇ। ਪਰ ਅਸੀਂ ਦੇਖਿਆ ਤੁਹਾਡਾ ਚਾਰ ਸੋਲਾਂ ਜੂਨ ਨੂੰ ਵਿਆਹ ਵਾ, ਸਿਰਫ ਚਾਰ ਦਿਨ ਰਹਿ ਗਏ ਨੇ, ਨਾ ਤੇ ਨਾਨਕੇ ਪਹੁੰਚੇ ਨੇ, ਨਾ ਦਾਦਕੇ ਪਹੁੰਚੇ ਨੇ, ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚਿਆ। ਕੀ ਕਹਿਣਾ ਚਾਹੋਗੇ? ਹਾਂਜੀ।
ਮੈਂ ਇਹੋ ਕਹਿਣਾ ਚਾਹੁੰਦੀ ਕਿ ਮੇਰਾ ਵਿਆਹ ਵੀ ਵਧੀਆ ਹੋਵੇ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਬ-
ਤੇ ਮੈਨੂੰ ਇਹ ਦੱਸੋ ਵੀ ਅ, ਰੀਝਾਂ ਕੀ ਨੇ ਮਨ 'ਚ? ਹਰ ਇੱਕ ਧੀ ਦੇ ਮਨ 'ਚ ਰੀਝ ਹੁੰਦੀ ਹੈ ਕੋਈ ਨਾ ਕੋਈ, ਜੋਤੀ ਦੇ ਮਨ 'ਚ ਕੀ ਰੀਝਾਂ ਨੇ? ਦਰਸ਼ਕਾਂ ਨੂੰ ਸਾਂਝਾ ਕਰ।
ਮੇਰੇ ਮਨ 'ਚ ਇਹੋ ਰੀਝ ਹੈ ਕਿ ਮੇਰਾ ਵਿਆਹ ਵਧੀਆ ਹੋਵੇ, ਸਾਡਾ ਘਰ ਵੀ ਵਧੀਆ ਬਣ ਜਾਵੇ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਠੀਕ ਹੈ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਜੋਤੀ ਜਿਹੜੀ ਕਿ ਵਿਆਹ ਵਾਲੀ ਲੜਕੀ ਆ, ਉਸਨੇ ਅਪੀਲ ਕੀਤੀ ਆ ਵੀ ਉਸ ਦਾ ਜਿਹੜਾ ਆਨੰਦ ਕਾਰਜ ਆ, ਉਸ ਦਾ ਵਿਆਹ ਜਿਹੜਾ ਸੋਲਾਂ ਜੂਨ ਨੂੰ ਆ, ਪਰ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਭੈਣ ਭਰਾਵਾਂ ਦੀ ਸਾਥ ਦੀ ਲੋੜ ਆ। ਕੋਈ ਚਾਚਾ ਬਣ ਕੇ, ਕੋਈ ਮਾਮਾ ਬਣ ਕੇ ਤੇ ਕੋਈ ਭਰਾ ਬਣ ਕੇ ਅੱਗੇ ਆਵੇ ਤਾਂ ਜੋ ਕਿ ਇਸ ਦਾ ਜਿਹੜਾ ਆਨੰਦ ਕਾਰਜ ਹੋ ਸਕੇ। ਧੀਆਂ ਸਭਨਾਂ ਦੀਆਂ ਹੁੰਦੀਆਂ ਨੇ ਅਤੇ ਧੀਆਂ ਦਾ ਸਾਰੇ ਜਿਹੜੇ ਰਲ ਮਿਲ ਕੇ ਆਨੰਦ ਕਾਰਜ ਜ਼ਰੂਰ ਨੇਪਰੇ ਚਾੜੀਏ। ਤੇ ਹੁਣ ਗੱਲਬਾਤ ਕਰਾਂਗੇ ਉਸ ਬੇਬਸ ਪਿਓ ਦੇ ਨਾਲ ਜਿਹੜਾ ਆਪਣੇ ਧੀ ਦੇ ਆਨੰਦ ਕਾਰਜ ਵਾਸਤੇ ਤੁਹਾਡੀ ਅਗਾੜੀ ਹੱਥ ਬੜਾ ਜੋੜ ਰਿਹਾ ਵਾ। ਹਾਂਜੀ ਸਰਦਾਰ ਜੀ, ਕੀ ਨਾਮ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਹੂੰ, ਬਲਵਿੰਦਰ ਸਿੰਘ ਜੀ, ਕੰਮ ਕੀ ਕਰਦੇ ਹੋ?
ਕੰਮ ਕਰਦੇ ਹਾਂ ਪਹਿਲਾਂ ਗੱਡੀਆਂ ਕੋਲ ਇੱਦਾਂ ਕੰਮ ਕਰਨੇ, ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਹਾਂ। ਹੁਣ ਕੰਮ ਨਹੀਂ ਹੁੰਦਾ, ਮੈਂ ਸੀਵਰ 'ਚ ਡਿੱਗ ਪਿਆ ਸੀ, ਮੇਰੇ ਲੱਤਾਂ ਮੇਰੇ ਲੱਤਾਂ 'ਤੇ ਸੱਟਾਂ ਲੱਗ ਗਈਆਂ। ਹੁਣ ਮੈਨੂੰ ਛੇ ਸੱਤ ਸਾਲ ਹੋ ਗਏ ਚਲੇ ਆ, ਹੁਣ ਮੈਂ ਕੰਮ ਨਹੀਂ ਕਰਦਾ, ਮੈਂ ਮੰਜੇ 'ਤੇ ਰਹਿੰਦਾ।
ਹੂੰ
ਹਾਂਜੀ, ਇਹਦੇ 'ਚ ਵੱਧ ਤੋਂ ਵੱਧ ਮੇਰੀ ਧੀ ਦੇ ਵਧੀਆ ਪ੍ਰੋਗਰਾਮ ਕਰੋ।
ਤੇ ਮੈਨੂੰ ਦੱਸੋ ਵੀ ਘਰੇ ਵਿਆਹ ਧਰਿਆ ਵਾ, ਧੀ ਦਾ ਆਨੰਦ ਕਾਰਜ ਆ ਸੋਲਾਂ ਜੂਨ ਨੂੰ, ਫਿਰ ਤਿਆਰੀਆਂ ਕੁਛ ਵੀ ਨਹੀਂ ਹੈਗੀਆਂ। ਕੋਈ ਰਿਸ਼ਤੇਦਾਰ ਭੈਣ ਭਰਾ ਆਉਣਗੇ ਜਾਂ ਬਰਾਤ ਕਿੱਥੇ ਬਿਠਾਓਗੇ, ਉਹਨਾਂ ਨੂੰ ਚਾਹ ਪਾਣੀ ਦਾ ਅਰੇਂਜਮੈਂਟ ਕਿੱਦਾਂ ਕਰੋਗੇ? ਕੋਈ ਤਿਆਰੀ ਕੀਤੀ ਕਿਸੇ ਤਰ੍ਹਾਂ ਦੀ?
ਨਹੀਂ ਕੀਤੀ ਕੋਈ ਤਿਆਰੀ ਨਹੀਂ ਸਾਡੀ, ਸਾਡੇ ਕੋਲ ਕੋ ਕੁਛ ਨਹੀਂ ਹੈਗਾ ਜੀ, ਤਾਂ ਕਹਿੰਦੇ ਸਮਾਨ ਸਾਡੇ ਕੋਲ ਕੁਛ ਨਹੀਂ ਹੈਗਾ।
ਹੂੰ ਹੂੰ ਕੀ ਅਪੀਲ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਹਾਂਜੀ। ਹਾਂਜੀ, ਫਿਰ ਜੋ ਕਿਸੇ ਦੀ ਸਰਦਾ, ਜੋ ਕਿਸੇ ਦਾ ਸਰਦਾ ਉਹ ਦੇ ਸਕਦਾ ਜੋ, ਫਿਰ ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਸਾਡਾ ਕਮਰਾ ਬਦਲ ਜਾਵੇ ਅਤੇ ਜੋ ਮੇਰੀ ਧੀ ਦਾ ਵਧੀਆ ਵਧੀਆ ਪ੍ਰੋਗਰਾਮ ਹੋ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਗੱਲਬਾਤ ਕਰਾਂਗੇ ਉਸ ਵੀਰ ਦੇ ਨਾਲ ਜਿਹੜਾ ਕਿ ਵੀਰ ਇਸ ਭੈਣ ਦਾ ਵੀਰ ਬਣ ਕੇ ਮਦਦ ਕਰਨ ਵਾਸਤੇ ਅੱਗੇ ਆਇਆ। ਕਹਿ ਲਓ ਫਰਿਸ਼ਤਾ ਅਸੀਂ ਕਹਿ ਸਕਦੇ ਹਾਂ, ਕਿਉਂਕਿ ਅੱਜ ਦੇ ਜ਼ਮਾਨੇ 'ਚ ਜਿੱਥੇ ਆਪਣੇ ਭੈਣ ਭਰਾ ਭੱਜ ਜਾਂਦੇ ਨੇ, ਉੱਥੇ ਇਸ ਤਰ੍ਹਾਂ ਦੇ ਭੈਣ ਭਰਾ ਜਿਹੜੇ ਨਾਲ ਖੜ੍ਹਦੇ ਨੇ ਮਦਦ ਵਾਸਤੇ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਗੁਰਬੀਰ ਸਿੰਘ ਆ ਜੀ, ਵਾਸੀ ਅਸੀਂ ਅੰਮ੍ਰਿਤਸਰ ਤੋਂ, ਪਿੰਡ ਸੁਲਤਾਨਵਿੰਡ, ਗਲੀ ਨੰਬਰ ਇੱਕ। ਇਹ ਸਾਡੇ ਘਰ ਦੇ ਕੋਲ ਰਹਿੰਦੇ ਜੀ ਬਲਵਿੰਦਰ ਸਿੰਘ। ਇਹਨਾਂ ਦੀ ਬੇਟੀ ਦਾ ਵਿਆਹ ਸੀ। ਇਹ ਤਿੰਨ ਚਾਰ ਦਿਨ ਪਹਿਲਾਂ ਸਾਡੇ ਘਰ ਆਏ, ਕਹਿੰਦੇ ਬੇਟੀ ਦਾ ਵਿਆਹ ਤੇ ਗੁਰਦੁਆਰੇ ਵਾਲੇ ਬਾਬੇ ਕੋਲ ਗਏ ਲਾਵਾਂ ਵਾਸਤੇ ਤੇ ਉਹ ਮੰਨਦਾ ਨਹੀਂ ਪਿਆ। ਤੇ ਤੁਹਾਨੂੰ ਪਤਾ ਜਦੋਂ ਕੋਈ ਪੈਸੇ ਨਾ ਹੋਣ ਕੋਈ ਫ੍ਰੀ ਮੰਨਦਾ ਨਹੀਂ। ਫਿਰ ਮੈਂ ਜਾ ਕੇ ਬੇਨਤੀ ਕੀਤੀ ਤੇ ਬਾਬਾ ਜੀ ਕਹਿੰਦੇ ਚਲੋ ਮੈਂ ਫ੍ਰੀ ਲਾਵਾਂ ਕਰ ਦਿੰਦਾ ਵਾਂ। ਤੇ ਫਿਰ ਇਹਨਾਂ ਨੂੰ ਮੈਂ ਪੁੱਛਿਆ ਵੀ ਬਰਾਤ ਦੇ ਕਿੰਨੇ ਕੁ ਬੰਦੇ ਹੋਣੇ? ਕਹਿੰਦੇ ਜੀ ਉਹ ਅਸੀਂ ਕਹਿੰਦੇ ਪੱਚੀ ਤੀਹ ਬੰਦੇ ਆਉਣੇ ਆ। ਤੇ ਤੁਸੀਂ ਲਾ ਲਓ ਪੱਚੀ ਤੀਹ, ਉੱਧਰੋਂ ਦਸ ਵੀਹ ਇਹਨਾਂ ਦੇ ਹੋ ਗਏ, ਤੇ ਕਹਿੰਦੇ ਪ੍ਰਬੰਧ ਸਾਡੇ ਕੋਲ ਕੋਈ ਨਹੀਂ ਹੈਗਾ। ਇਸ ਕਰਕੇ ਜਿੰਨੇ ਜੋਗਾ ਸੀ ਮੈਂ ਇੱਕ ਲਾਵਾਂ ਦਾ ਸੂਟ ਲੈ ਕੇ ਦਿੱਤਾ, ਥੋੜ੍ਹਾ ਸਮਾਨ ਲੈਤਾ ਜਿੰਨੇ ਕਿ ਮੇਰੀ ਆਪਣੀ ਪਹੁੰਚ ਸੀ। ਉਸ ਤੋਂ ਬਾਅਦ ਮੈਂ ਚੈਨਲ ਆਪਦਾ ਮੀਡੀਆ ਨਾਲ ਕੀਤਾ ਵਾਸਤਾ ਤੇ ਤੁਸੀਂ ਵੀ ਆਏ ਹੋ, ਸਾਰਿਆਂ ਨੇ ਫਿਰ ਇਹਨਾਂ ਦੀ ਬਾਂਹ ਫੜਨੀ ਹੈ। ਥੋੜ੍ਹੀ ਥੋੜ੍ਹੀ ਹੋਈ ਆ ਚਾਲੂ। ਕਿਸੇ ਦਾ ਫੋਨ ਆਇਆ ਸੀ ਵੀ ਅਸੀਂ ਤੁਹਾਨੂੰ ਥੋ- ਸੌਦਾ ਲੈ ਦਿੰਦੇ ਹਾਂ, ਇਹ ਤਾਂ ਕੋਈ ਹੋਰ ਸੌਦੇ ਤੋਂ ਸਿਵਾ ਕੁਛ ਨਹੀਂ ਆਇਆ। ਇਹ ਜਦੋਂ ਇਹਨਾਂ ਦਾ ਜਿਹੜਾ ਘਰ ਵਾ, ਇਹਨਾਂ ਨੂੰ ਦੇਖਦੇ ਹਾਂ, ਜਦੋਂ ਮੀਂਹ ਹੁੰਦਾ ਤੇ ਪਾਣੀ ਕੱਢਣ ਦੇ, ਸਾਰੀ ਰਾਤ ਪਾਣੀ ਕੱਢਦਾ ਰਹਿੰਦਾ ਇਹ ਬੰਦਾ।
ਪਰ ਗੱਲ ਕਰੀਏ ਗੁਰਬੀਰ ਜੀ, ਅ, ਸੋਲਾਂ ਜੂਨ ਨੂੰ ਵਿਆਹ ਵਾ, ਸਿਰਫ ਚਾਰ ਦਿਨ ਰਹਿ ਗਏ ਨੇ। ਅਸੀਂ ਦੇਖਿਆ ਵੀ ਵਿਆਹ ਵਾਲਾ ਘਰ ਤੇ ਦੂਰੋਂ ਹੀ ਪਛਾਣਿਆ ਜਾਂਦਾ ਵੀ ਫਲਾਣੇ ਘਰ ਵਿਆਹ ਵਾਲਾ ਘਰ ਆ, ਰੌਣਕਾਂ ਲੱਗੀਆਂ ਹੁੰਦੀਆਂ ਨੇ, ਨਾਨਕੀ ਦਾਦਕੇ ਆਏ ਹੁੰਦੇ ਨੇ, ਲੜੀਆਂ ਵਗੈਰਾ ਲੱਗੀਆਂ ਹੁੰਦੀਆਂ ਨੇ ਤੇ ਹਲਵਾਈ ਤੱਕ ਲੱਗੇ ਹੁੰਦੇ ਨੇ। ਪਰ ਅਸੀਂ ਦੇਖਿਆ ਇਸ ਘਰ ਵਿੱਚ ਸੁੰਨਸਾਨ ਪਈ ਆ, ਸਿਰਫ ਅ, ਪਿਓ, ਧੀ ਤੇ ਨਾਲ ਨਾਲ ਜਿਹੜੀ ਇਹ ਧਰਮ ਪਤਨੀ, ਸਿਰਫ ਇਹੋ ਹੀ ਹੈਗੇ ਨੇ ਘਰ 'ਚ ਤਿੰਨ ਜੀ। ਹੋਰ ਘਰ ਵਿੱਚ ਕੋਈ ਰਿਸ਼ਤੇਦਾਰ ਨਹੀਂ ਪਹੁੰਚਿਆ, ਕੋਈ ਹਲਵਾਈ ਵਾਲਾ ਨਹੀਂ ਪਹੁੰਚਿਆ, ਕੋਈ ਅਰੇਂਜਮੈਂਟ ਨਹੀਂ ਹੈਗਾ। ਫਿਰ ਚਾਰ ਦਿਨਾਂ ਬਾਅਦ ਕਿਸ ਤਰ੍ਹਾਂ ਵਿਆਹ ਕਰਾਂਗੇ? ਕੀ ਕੀ ਤਿਆਰੀ ਤਿਆਰੀ ਜਿਹੜੀ ਰਹਿੰਦੀ ਆ?
ਤਿਆਰੀ ਇਦਾਂ ਜੀ, ਤੁਹਾਨੂੰ ਪਤਾ ਗਰੀਬ ਦੇ ਕੋਈ ਲਾਗੇ ਨਹੀਂ ਲੱਗਦਾ। ਕੋਈ ਤਗੜਾ ਹੁੰਦਾ ਤਾਂ ਉਹਦੇ ਘਰ ਮੇਲਾ ਲੱਗਾ ਹੋਣਾ ਸੀ ਰਿਸ਼ਤੇਦਾਰਾਂ ਦਾ ਵੀ। ਇਸ ਕਰਕੇ ਇਹਦੀ ਕਿਸੇ ਨੇ ਬਾਂਹ ਨਹੀਂ ਫੜੀ। ਚਲੋ ਅਸੀਂ ਤੇ ਸਾਧ ਸੰਗਤ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਬਾਹਰ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦੇ, ਸੰਸਥਾ ਨੂੰ ਵੀ ਕਰਦੇ, ਇਹਨਾਂ ਦੀ ਬਾਂਹ ਫੜੀ ਜਾਵੇ ਤੇ ਇਹਨਾਂ ਦੀ ਬੇਟੀ ਦਾ ਵਧੀਆ ਤੋਂ ਵਧੀਆ ਵਿਆਹ ਹੋਵੇ। ਜਿਹਦੀ ਧੀ ਸੁਖੀ ਉਹਦਾ ਜੱਗ ਸੁਖੀ ਹੁੰਦਾ ਕਹਿੰਦੇ, ਤੇ ਇਹੋ ਖੁਸ਼ ਦੋਵਾਂ ਜੀਆਂ ਦੀ ਚਾਹ ਵਾ ਵੀ ਸਾਡੀ ਧੀ ਦਾ ਵਧੀਆ ਵਧੀਆ ਵਿਆਹ ਹੋਵੇ ਤੇ ਸੌਖੀ ਘਰ ਜਾਵੇ ਤੇ ਅਸੀਂ ਸੌਖਾ ਰਹੀਏ। ਤੇ ਜਿਹੜੀ ਇਹਨਾਂ ਦੀ ਮਿਸਿਜ ਆ, ਘਰਾਂ ਦਾ ਕੰਮ ਕਰਦੀ ਸੀ ਤੇ ਉਹ ਘਰਾਂ ਦਾ ਕੰਮ ਕਰਕੇ ਲਿਆਉਂਦੀ ਆ ਜੋ ਥੋੜ੍ਹਾ ਬਹੁਤਾ, ਤੇ ਕੇਵਲ ਇਹਨਾਂ ਘਰ ਰੋਟੀ ਨਹੀਂ ਰਾਤ ਨੂੰ ਹੁੰਦੀ, ਸਬਜ਼ੀ ਵੀ ਆਂਢ ਗੁਆਂਢ ਚੋਂ ਮੰਗ ਕੇ ਖਾਂਦੇ ਆ। ਇਹ ਹਾਲਾਤ ਇਹਨਾਂ ਦੇ ਅਸਲ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕੀ ਹਾਲਾਤ ਨੇ ਘਰ 'ਚ, ਜਿੱਥੇ ਘਰ 'ਚ ਗਰੀਬੀ ਆ, ਗਰੀਬੀ ਦੇ ਨਾਲ ਨਾਲ ਜਿਹੜਾ ਕਿ ਇਸ ਧੀ ਦੇ ਦੋ ਭਰਾ ਵੀ ਸੀ। ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ, ਇਸ ਧੀ ਇਸ ਦੇ ਜਿਹੜੇ ਕਿ ਦੋ ਚਾਚੇ ਸੀ, ਜਿਹੜੇ ਕਿ ਨਸ਼ੇ ਦੇ ਹਾਲਾਤ ਵਿੱਚ ਦੋਵਾਂ ਦੀ ਮੌਤ ਹੋ ਚੁੱਕੀ ਆ। ਨਸ਼ਾ ਜਿਹੜਾ ਕੋਹੜ ਬਣ ਕੇ ਇਸ ਪਰਿਵਾਰ ਦੇ ਵਿੱਚ ਆਇਆ ਸੀ। ਅੱਜ ਸ਼ਾਇਦ ਚਾਚੇ ਕੋਲ ਹੁੰਦੇ ਤੇ ਸ਼ਾਇਦ ਇਸ ਧੀ ਨੂੰ ਆਸਰਾ ਹੁੰਦਾ ਅਤੇ ਉਸ ਪਿਓ ਨੂੰ ਵੀ ਆਸਰਾ ਆਉਂਦੇ ਵੀ ਉਸਦੇ ਭਰਾ ਦੇ ਨਾਲ ਬਾਹਾਂ ਨੇ। ਪਰ ਅੱਜ ਜਿਹੜਾ ਇਸ ਦਾ ਬੇਬਸ ਪਿਓ ਜਿਹੜਾ ਇਕੱਲਾ ਹੀ ਰਹਿ ਗਿਆ ਵਾ, ਉਸਦੇ ਦੋਵੇਂ ਜਿਹੜੀਆਂ ਭਰਾ ਨੇ ਉਹ ਨਸ਼ੇ ਦੇ ਕੋਹੜ ਦੇ ਵਿੱਚ, ਦਲਦਲ ਵਿੱਚ ਜਿਹੜੇ ਕਿ ਉਹ ਜਾ ਚੁੱਕੇ ਨੇ। ਤੇ ਭੈਣੇ, ਵਿਆਹ ਵਾਲਾ ਘਰ ਸੀ, ਅੱਜ ਘਰ 'ਚ ਵਿਆਹ ਵਾਲਾ ਘਰ ਨਹੀਂ ਲੱਗ ਰਿਹਾ, ਕੋਈ ਰਿਸ਼ਤੇਦਾਰ ਨਹੀਂ ਪਹੁੰਚਾ, ਕੋਈ ਭੈਣ ਭਰਾ ਨਹੀਂ ਪਹੁੰਚਿਆ, ਕੋਈ ਤਿਆਰੀ ਨਹੀਂ ਹੋਈ। ਕੀ ਅਪੀਲ ਕੀ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਅਸੀਂ ਇਹ ਦਰਸ਼ਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਚਲੋ ਸਾਡੀ ਬੇਟੀ ਦਾ ਵਧੀਆ ਵਿਆਹ ਜੇ, ਚਲੋ ਕੋਈ ਭਰਾ ਬਣ ਕੇ, ਕੋਈ ਮਾਮਾ ਬਣ ਕੇ, ਕੋਈ ਚਾਚਾ ਬਣ ਕੇ ਇਹਦੀ ਮਦਦ ਕਰ ਸਕਣ, ਸਾਡੀ ਵੱਧ ਤੋਂ ਵੱਧ ਕਰ ਸਕਣ, ਸਾਡੀ ਬੇਟੀ ਦਾ ਵਧੀਆ ਵਿਆਹ ਜੇ। ਅਤੇ ਸਾਡੇ ਘਰੇ ਕੋਈ ਸੌਦਾ ਪੱਤਾ ਨਹੀਂ ਜੋ ਹਾਲੇ ਹੈਗਾ ਵੀ, ਕੋਈ ਚਾਹ ਪਾਣੀ ਲਈ ਵੀ ਨਹੀਂ ਕੋਈ ਇੰਤਜ਼ਾਮ ਹੈਗਾ ਵੀ ਅਸੀਂ ਬਰਾਤ ਨੂੰ ਚਾਹ ਪਾਣੀ ਵੀ ਪਿਆ ਸਕੀਏ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਕੀ ਹਾਲਾਤ ਨੇ। ਹੁਣ ਤੁਹਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜੋਤੀ ਦਾ ਜਿਹੜਾ ਵਿਆਹ ਵਾ ਸੋਲਾਂ ਜੂਨ ਨੂੰ ਧੂਮ-ਧਾਮ ਨਾਲ ਮਨਾਇਆ ਜਾ ਸਕੇ, ਧੂਮ-ਧਾਮ ਨਾਲ ਕਰ ਸਕੀਏ, ਕਿਉਂਕਿ ਵਿਆਹ ਜਿਹੜਾ ਧੀ ਦਾ ਕਹਿੰਦੇ ਕੰਨਿਆਦਾਨ ਮਹਾਦਾਨ ਹੁੰਦਾ ਵਾ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਚੜ੍ਹ ਕੇ ਇਸ ਧੀ ਦਾ ਜਿਹੜਾ ਆਨੰਦ ਕਾਰਜ ਕਰਾਈਏ ਤਾਂ ਜੋ ਕਿ ਕੋਈ ਰਿਸ਼ਤੇਦਾਰ, ਕੋਈ ਮਾਮਾ ਬਣ ਕੇ ਆ ਜਾਏ, ਕੋਈ ਚਾਚਾ ਬਣ ਕੇ ਮਦਦ ਕਰ ਦੇ ਤੇ ਕੋਈ ਭਰਾ ਬਣ ਕੇ ਅੱਗੇ ਆ ਕੇ ਮਦਦ ਕਰੇ, ਤਾਂ ਜੋ ਕਿ ਇਸ ਮਾਂ-ਬਾਪ ਨੂੰ ਆਪਣੀ ਧੀ ਜਿਹੜੀ ਉਹ ਬੋਝ ਨਾ ਲੱਗੇ। ਸਾਡੀ ਦਰਸ਼ਕਾਂ ਨੂੰ ਅਪੀਲ ਆ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਸੋਲਾਂ ਜੂਨ ਨੂੰ ਵੱਧ ਤੋਂ ਵੱਧ ਵਿਆਹ ਦੀਆਂ ਤਿਆਰੀਆਂ ਹੋ ਸਕਣ ਅਤੇ ਇਸ ਘਰ ਵਿੱਚ ਜਿਹੜੀਆਂ ਵਿਆਹ ਵਾਲੀਆਂ ਰੌਣਕਾਂ ਲੱਗ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।